ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅੱਜ ਅਕਾਲੀ ਦਲ ਦਾ ਮੋਹਾਲੀ ਦੇ ਵਿੱਚ ਵੱਡਾ ਧਰਨਾ ਸੀ ਤੇ ਜਿਸ ਤੋਂ ਬਾਅਦ ਠਾਠਾ ਮਾਰਦਾ ਇਕੱਠ ਉੱਥੇ ਨਜ਼ਰ ਆਇਆ। ਤੇ ਦੱਸਦੇ ਕਿ ਬਲਜੀਤ ਸਿੰਘ ਭੁੱਟਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਦੀ ਜ਼ਮੀਨ ਨਹੀਂ ਖੋਣ ਦੇਵਾਂਗੇ ਤੇ ਜੇਕਰ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤਾਂ ਉਸਦੇ ਵਿਰੋਧ, ਉਸ ਦਾ ਸਾਹਮਣਾ ਅਕਾਲੀ ਦਲ ਜ਼ਰੂਰ ਕਰੇਗਾ। ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਬਲਜੀਤ ਭੁੱਟਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਪੰਜਾਬ ਦੇ ਦਰਦ ਨੂੰ ਲੈ ਕੇ ਸੜਕਾਂ ਦੇ ਉੱਤੇ ਆਇਆ ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਾਫਲੇ ਬਣ ਕੇ ਜੋ ਮੌਜੂਦਾ ਪੰਜਾਬ ਸਰਕਾਰ ਨੇ ਲੋਕ ਮਾਰੂ, ਕਿਸਾਨ ਮਾਰੂ, ਸਮਾਜ ਮਾਰੂ ਪਾਲਿਸੀ ਲੈਂਡ ਪੂਲਿੰਗ ਦੇ ਰਾਹੀਂ ਪੰਜਾਬ ਦੀ ਜ਼ਮੀਨ ਨੂੰ ਹਥਿਆਉਣ ਲੱਗੀ ਹੈ, ਉਹਦੇ ਬਰਖਲਾਫ ਸਮੁੱਚਾ ਪੰਜਾਬ ਉੱਠ ਕੇ ਖੜਾ ਹੋਇਆ। ਮੈਂ ਸਮਝਦਾ ਜਿਵੇਂ ਅੱਜ ਇਹ ਸਰਕਾਰ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਦੀ ਜ਼ਮੀਨ ਨੂੰ ਹਥਿਆਉਣ ਲੱਗੀ ਹੈ ਔਰ ਹਥਿਆਉਣਾ ਚਾਹੁੰਦੀ ਹੈ, ਅੱਜ ਸਮੁੱਚਾ ਪੰਜਾਬ ਦਾ ਵਰਗ ਇਹ ਚਾਹੁੰਦਾ ਵੀ ਜਦੋਂ ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਐਸੀ ਪਾਲਿਸੀ ਲਾਗੂ ਕਰਾਉਣ ਦੀ ਵੀ ਗੱਲ ਕਰੂਗਾ, ਲੈਣੇ ਦੇਣੇ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਜਿੱਥੇ ਮੋਹਾਲੀ ਨੂੰ ਬਹੁਤ ਵੱਡਾ ਮੋਹਾਲੀ ਦੀ ਜ਼ਮੀਨ ਅਕਵਾਇਰ ਕਰ ਰਹੇ ਨੇ, ਉੱਥੇ ਫਤਿਹਗੜ੍ਹ ਜ਼ਿਲ੍ਹੇ ਦੀ ਵੀ ਚੌਦਾਂ ਹਜ਼ਾਰ ਏਕੜ ਜ਼ਮੀਨ ਆ ਰਹੀ ਹੈ। ਸੋ ਅੱਜ ਸਾਡੇ ਫਤਿਹਗੜ੍ਹ ਜ਼ਿਲ੍ਹੇ ਤੋਂ ਸਮੁੱਚੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਅੱਜ ਹੜ੍ਹ ਦੀ ਤਰ੍ਹਾਂ ਇੱਥੇ ਪਹੁੰਚੇ ਨੇ। ਉਹ ਇਸੇ ਕਰਕੇ ਪਹੁੰਚੇ ਨੇ ਕਿ ਜਿਹੜੀ ਇਹ ਸਕੀਮ ਹੈ ਜਿਹਦੇ ਰਾਹੀਂ ਕਿਸੇ ਨੂੰ ਮਿਲਣਾ ਕੁਛ ਨਹੀਂ, ਨਾ ਕਿਸੇ ਨੂੰ ਕਿਸੇ ਨੇ ਪਲਾਟ ਦੇਣਾ, ਨਾ ਕਿਸੇ ਨੂੰ ਕਿਸੇ ਨੇ ਕੋਈ ਪੈਸਾ ਦੇਣਾ, ਆਪਣੀ ਜ਼ਮੀਨ ਇਸੇ ਤਰੀਕੇ ਨਾਲ ਲੁੱਟ ਕੇ ਇਹਨਾਂ ਲੋਕਾਂ ਨੇ ਵੱਡੀਆਂ ਕੰਪਨੀਆਂ ਨੂੰ ਦੇਣੀ ਹੈ। ਸੋ ਮੈਂ ਸਮਝਦਾ ਅੱਜ ਜਿੰਨੀਆਂ ਵੀ ਅੱਜ ਤੱਕ ਸਾਢੇ ਤਿੰਨ ਸਾਲ ਦੇ ਵਿੱਚ ਇੱਕ ਵੀ ਪਾਲਿਸੀ ਇਹ ਸਰਕਾਰ ਕੋਈ ਲੋਕਾਂ ਦੇ ਹਿੱਤ 'ਚ ਨਹੀਂ ਲੈ ਕੇ ਆਈ, ਬਲਕਿ ਜਿੰਨੀ ਜਿੰਨੀ ਵੀ ਡਿਵੈਲਪਮੈਂਟ ਕਰੀ ਤਾਂ ਕਰੀ, ਅੱਜ ਵੀ ਲੋਕ ਯਾਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਉਸ ਸਮੇਂ ਦੀ ਕਰੀ ਹੋਈ ਡਿਵੈਲਪਮੈਂਟ ਨੂੰ। ਸੋ ਮੈਂ ਸਮਝਦਾ ਅੱਜ ਜੇ ਅਸੀਂ ਪੰਜਾਬ ਨੂੰ ਬਚਾਉਣਾ, ਅੱਜ ਜੇ ਅਸੀਂ ਆਪਣੇ ਸਮਾਜ ਨੂੰ ਬਚਾਉਣਾ, ਤਾਂ ਸਾਨੂੰ ਸਿਰ ਜੋੜ ਕੇ ਇਹ ਜਿਹੜੀ ਲੋਕ ਮਾਰੂ ਸਕੀਮ ਹੈ ਇਹਦਾ ਪ੍ਰਚਾਰ ਕਰਨਾ ਪੈਣਾ ਕਰ ਕਰ। ਅਜੇ ਤੱਕ ਲੋਕਾਂ ਨੂੰ ਮੈਂ ਸਮਝਦਾ ਸਹੀ ਤਰੀਕੇ ਨਾਲ ਇਹ ਨਹੀਂ ਪਤਾ ਵੀ ਸਾਨੂੰ ਮਿਲਣਾ ਕੁਛ ਨਹੀਂ, ਕਿਉਂਕਿ ਇੰਨੀ ਕੀਮਤੀ ਜ਼ਮੀਨ, ਜਿਹੜੀ ਜ਼ਮੀਨ ਨੇ ਕਿਸੇ ਸਮੇਂ ਪੂਰੇ ਭਾਰਤ ਦੇਸ਼ ਦਾ ਢਿੱਡ ਭਰਿਆ, ਜਿਹੜੀ ਜ਼ਮੀਨ ਸਾਡੇ ਪਿਤਾ ਪੁਰਖਾਂ ਬਜ਼ੁਰਗਾਂ ਦੀ, ਜਿਹਨੂੰ ਅਸੀਂ ਕਿਸੇ ਕੀਮਤ ਤੇ ਦੇਣਾ ਨਹੀਂ ਚਾਹੁੰਦੇ, ਅੱਜ ਇਹ ਸਰਕਾਰ ਬਿਨਾਂ ਪੈਸਿਆਂ ਤੋਂ ਸਾਡੀ ਜ਼ਮੀਨ ਲੁੱਟਣਾ ਚਾਹੁੰਦੀ ਹੈ। ਸੋ ਮੈਂ ਸਮਝਦਾ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲ ਕਦਮੀ ਕੀਤੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਹਰ ਆਗੂ, ਹਰ ਵਰਕਰ, ਜਿੱਥੇ ਵੀ ਕਿਤੇ ਕੋਈ ਧੱਕਾਸ਼ਾਹੀ ਹੋਊਗੀ ਅਸੀਂ ਅੱਗੇ ਹੋ ਕੇ ਖੜਾਂਗੇ। ਸੋ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਕੋਈ ਲੱਗੇ ਕਿ ਆ ਕੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਜੂਦਾ ਸਰਕਾਰ ਦਾ ਆਗੂ ਆ ਕੇ ਕਹੇ ਜਾਂ ਵੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਉੱਥੇ ਆ ਕੇ ਅੱਗੇ ਹੋ ਕੇ ਖੜੇਗਾ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ, ਸਰ ਗ੍ਰਾਮ ਸਭਾ ਦੇ ਮਤੇ ਪਾ ਕੇ ਆਪਣੇ ਡਿਪਟੀ ਕਮਿਸ਼ਨਰ ਦੇ ਰਾਹੀਂ ਸਰਕਾਰ ਤੱਕ ਪਹੁੰਚਾਓ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਹਰ ਪਿੰਡ ਦੇ ਵਿੱਚ, ਜਿਵੇਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡਾਂ ਦੇ ਵਿੱਚ ਬੋਰਡ ਲੱਗ ਗਏ ਕਿ ਕਿਸੇ ਆ ਮੌਜੂਦਾ ਸਰਕਾਰ ਦਾ ਆਗੂ ਓਨਾ ਚਿਰ ਪਿੰਡ 'ਚ ਨਹੀਂ ਵੜੇਗਾ ਜਿੰਨਾ ਚਿਰ ਇਹ ਪਾਲਿਸੀ ਨੂੰ ਤੁਸੀਂ ਵਾਪਸ ਨਹੀਂ ਲੈਂਦੇ।